waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਅੱਖਾਂ ਦਾ ਫ੍ਰੀ ਚੈੱਕਅਪ ਤੇ ਆਪਰੇਸ਼ਨਾਂ ਦਾ ਕੈਂਪ ਚੱਲ ਰਿਹਾ, ਤੇ ਇਹਦੇ ਵਿੱਚ ਸਾਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਹੋ, ਇਹ ਪਿਛਲੇ ਸਾਲਾਂ ਦੀਆਂ ਵਾ। 2017 'ਚ ਜਿਹੜਾ ਪਹਿਲਾ ਕੈਂਪ ਲੱਗਿਆ ਸੀ, ਅਸ਼ੋਕ ਮਹਿਰਾ ਜੀ ਵੱਲੋਂ ਲਾਇਆ ਗਿਆ ਸੀ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਪਹਿਲਾ ਜਿਹੜਾ ਅੱਖਾਂ ਦਾ ਚੈੱਕਅਪ ਹੋਇਆ ਸੀ, ਉਹ ਮਹਿਰਾ ਸਾਹਿਬ ਦੀ ਟੀਮ ਵੱਲੋਂ ਕੀਤਾ ਗਿਆ ਸੀ। ਇਹ ਉੱਥੇ ਜਦੋਂ ਅਸੀਂ ਟੈਂਟ ਲਾ ਕੇ, ਤੰਬੂ ਲਾ ਕੇ, ਤਰਪਾਲਾਂ ਦੇ ਹੇਠ ਬੈਠੇ ਸੀ, ਇਹਨਾਂ ਨੇ ਆ ਕੇ ਪਹਿਲ ਕੀਤੀ ਸੀ ਪਹਿਲੀ ਵਾਰ ਵੀ ਆਪਾਂ ਇਹਨਾਂ ਦੇ ਅੱਖਾਂ ਦੇ ਚੈੱਕਅਪ ਕਰਾਈਏ, ਆਪਰੇਸ਼ਨ ਕਰਵਾਈਏ। ਤੇ ਉਦੋਂ ਬਾਬੇ ਕਾਕੇ ਦਾ ਆਪਰੇਸ਼ਨ ਹੋਇਆ ਸੀ, ਇੱਕੋ ਪੇਸ਼ੈਂਟ ਦਾ ਸਰਜਰੀ ਹੋਈ ਸੀ ਉਦੋਂ। ਤੇ ਇਹ ਇਨੀਸ਼ੀਏਟਿਵ ਜਿਹੜਾ ਮਹਿਰਾ ਸਾਹਿਬ ਨੇ, ਅਸ਼ੋਕ ਮਹਿਰਾ ਜੀ ਇੱਕ ਅੱਖਾਂ ਦੀਆਂ ਪੁਤਲੀਆਂ ਨੂੰ ਦਾਨ ਕਰਾਉਣ ਵਾਸਤੇ, ਲੋਕਾਂ ਨੂੰ ਅੱਖਾਂ ਦੇਣ ਵਾਸਤੇ ਇੱਕ ਬੜਾ ਵੱਡਾ ਉਪਰਾਲਾ ਕਰ ਰਹੇ ਨੇ, ਯਤਨ ਕਰ ਰਹੇ ਨੇ। ਹਾਲਾਂਕਿ ਇਹਨਾਂ ਦੀ ਫੈਮਿਲੀ ਯੂਕੇ ਤੋਂ ਆ ਔਰ ਇਹ ਯੂਕੇ ਦਾ ਸੁੱਖ ਆਰਾਮ ਛੱਡ ਕੇ ਇੱਥੇ ਆਪਣੀ ਜ਼ਿੰਦਗੀ ਹੈ ਜਿਹੜੀ ਲੋਕਾਂ ਦੀਆਂ ਅੱਖਾਂ ਵਾਸਤੇ ਲਾ ਰਹੇ ਨੇ। ਔਰ ਅਸੀਂ ਇਹਨਾਂ ਨੂੰ ਪਿਛਲੇ 10 ਸਾਲਾਂ ਤੋਂ ਲਗਾਤਾਰ ਦੇਖਦੇ ਹਾਂ। ਜਦੋਂ ਫੋਨ ਕਰੀਦਾ ਇੱਥੇ ਹੀ ਹੁੰਦੇ ਆ, ਇੰਡੀਆ 'ਚ ਕਿਤੇ ਕੈਂਪ ਲਾ ਰਹੇ ਹੁੰਦੇ ਆ, ਕਿਤੇ ਅੱਖਾਂ ਦੀ ਆਈ ਡੋਨੇਟ ਵਾਸਤੇ ਕਿਸੇ ਨੂੰ ਸਮਝਾ ਰਹੇ ਹੁੰਦੇ ਆ। ਤੇ ਅੱਜ ਸਪੈਸ਼ਲੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਇੱਥੇ ਆਏ ਨੇ। ਅੱਜ ਸਾਡੇ ਇੱਥੇ ਅੱਖਾਂ ਦੀਆਂ ਕੈਂਪ ਦੇ ਵਿੱਚ ਜਿੱਥੇ ਐਨਕਾਂ ਦਿੱਤੀਆਂ ਜਾਣੀਆਂ ਸੰਗਤ ਨੂੰ, ਐਨਕਾਂ ਦੀ ਸੇਵਾ ਜਿਹੜੀ ਆ ਉਹ ਸਾਰੀ ਇਹ ਅਸ਼ੋਕ ਮਹਿਰਾ ਜੀ ਵੱਲੋਂ ਦਿੱਤੀ ਗਈ ਆ। ਅਸ਼ੋਕ ਮਹਿਰਾ ਜੀ ਦੀਆਂ ਇਹ ਸੇਵਾਵਾਂ ਸ਼ੁਰੂ ਕੀਤੀਆਂ, ਅੱਜ ਕਿੱਥੇ ਤੱਕ ਪਹੁੰਚ ਗਈਆਂ ਵਾ। ਜਿਵੇਂ ਤੁਸੀਂ ਦੇਖਦੇ ਹੋ, ਇਹ ਪਹਿਲੀ ਤਸਵੀਰ ਆ ਜਦੋਂ ਅਸ਼ੋਕ ਮਹਿਰਾ ਜੀ ਦੀ ਟੀਮ ਉਹ ਕਰ ਰਹੇ ਨੇ ਚੈੱਕ, ਪ੍ਰਿਸ਼ਪਾਲ ਵੀਰੇ ਹੁਣੀ ਹਨਾ। ਤੇ ਇਹ ਉਦੋਂ ਟੈਂਟ ਲਾ ਕੇ ਤੰਬੂ ਦੇ ਉਹਦੇ ਵਿੱਚ ਹੀ ਖੜੇ ਸੀ ਅਸੀਂ, ਤੇ ਅਸ਼ੋਕ ਮਹਿਰਾ ਜੀ ਦੀ ਟੀਮ ਨੇ ਆ ਕੇ ਚੈੱਕਅਪ ਕੀਤੇ ਸੀਗੇ। ਇਹ 2017, ਇਹ ਫਿਰ 2018 ਦੀ ਤਸਵੀਰ ਆ। ਇਹ ਫਿਰ 19 ਤੇ 20 ਦੇ ਵਿੱਚ ਤਾਂ ਨਹੀਂ ਲੱਗ ਸਕਿਆ ਸੀ, ਕੋਵਿਡ ਆ ਗਿਆ ਸੀਗਾ। 19 ਚ ਸਾਡੇ ਦੋਸਤ ਦਾ ਐਕਸੀਡੈਂਟ ਡੈਥ ਹੋ ਗਈ ਸੀ ਜੀ, ਉਦੋਂ ਅਸੀਂ ਲਾ ਨਹੀਂ ਸਕੇ ਸੀ। ਫਿਰ ਆ 20 ਦੀਆਂ ਤਸਵੀਰਾਂ, ਫਿਰ ਉਸ ਤੋਂ ਬਾਅਦ 21 ਦੀਆਂ, ਫਿਰ 21 ਦੇ ਵਿੱਚ ਦੋ ਕੈਂਪ ਲੱਗੇ, ਫਿਰ ਉਹ 22 ਦੀ ਤਸਵੀਰ ਆ ਜੀ। ਫਿਰ ਉਸ ਤੋਂ ਅੱਗੇ ਇੱਧਰ ਆ ਜਾਈਏ, ਆ 22 ਦੇ ਵਿੱਚ ਫਿਰ ਇੱਕ 16 ਦਾ 12ਵੇਂ ਮਹੀਨੇ ਲੱਗਿਆ ਸੀ, ਇੱਕ ਤੀਜੇ ਮਹੀਨੇ। ਫਿਰ 23 ਦੇ ਵਿੱਚ ਕੈਂਪ ਲੱਗਿਆ, 23 ਦੇ ਵਿੱਚ ਫਿਰ ਦੂਸਰਾ ਕੈਂਪ, ਫਿਰ 24 ਦੇ ਵਿੱਚ ਤਿੰਨ ਕੈਂਪ ਲੱਗੇ, 25 ਦੇ ਵਿੱਚ ਹੁਣ ਇਹ ਦੂਜਾ ਕੈਂਪ ਲੱਗਿਆ ਹੋਇਆ ਅੱਜ, ਜਿਹਦੇ ਵਿੱਚ ਆਪਾਂ ਦੇਖ ਰਹੇ ਹਾਂ ਸੰਗਤਾਂ ਕਿੰਨੀ ਵੱਡੀ ਤਾਦਾਦ 'ਚ ਆਈਆਂ। ਜਿਵੇਂ ਜਿਵੇਂ ਪਰਿਵਾਰ ਵੱਡਾ ਹੁੰਦਾ ਗਿਆ, ਜ਼ਰੂਰਤਾਂ ਵੱਡੀਆਂ ਹੁੰਦੀਆਂ ਗਈਆਂ। ਹੁਣ ਤੱਕਰ 1500 ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਹੋ ਚੁੱਕੇ ਆ। ਜਿਵੇਂ ਸਵੇਰੇ ਵੀ ਜਾਣਕਾਰੀ ਸਾਂਝੀ ਕੀਤੀ ਸੀ, 16 ਮੈਂਬਰਾਂ ਦੀਆਂ ਅੱਖਾਂ ਦੀਆਂ ਸਰਜਰੀਆਂ, ਜਿਹੜੇ ਬਿਲਕੁਲ ਹੀ ਬਲਾਈਂਡ ਸੀ, ਉਹਨਾਂ ਨੂੰ ਰੌਸ਼ਨੀ ਮਿਲ ਚੁੱਕੀ ਆ। ਪੁਤਲੀਆਂ ਕਿੰਨੇ ਲੋਕਾਂ ਦੀਆਂ ਪੈ ਚੁੱਕੀਆਂ, ਕਿੰਨੇ ਬੱਚਿਆਂ ਦੇ ਲੈਂਸ ਪੈ ਗਏ ਜਿਹੜੇ ਅੱਖਾਂ ਤੋਂ 12-12, 14-14, 16-16 ਨੰਬਰ ਦੀਆਂ ਐਨਕਾਂ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਸੀ। ਟੇਢੇਪਣ ਦੀਆਂ ਕਿੰਨੀਆਂ ਹੀ ਸਰਜਰੀਆਂ ਹੋ ਚੁੱਕੀਆਂ। ਤੇ ਇਹਦਾ ਸਾਰੀਆਂ ਸੇਵਾਵਾਂ ਦੇ ਸੂਤਰਧਾਰ ਸਾਡੇ ਅਸ਼ੋਕ ਮਹਿਰਾ ਜੀ ਨੇ, ਜਿਨ੍ਹਾਂ ਨੇ ਇਹ ਸੇਵਾ ਕੀਤੀ। ਨਹੀਂ ਮਹਿਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ।
Thank you sir.
ਆਜੋ ਮਹਿਰਾ ਸਾਹਿਬ, ਅੰਦਰ ਚੱਲਦੇ ਆਪਾਂ ਹਨਾ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਅੱਖਾਂ ਦਾ ਕੈਂਪ ਲੱਗਿਆ ਹੋਇਆ, ਭੈਣਾਂ ਬੀਬੀਆਂ ਸਾਡੀਆਂ ਲਾਈਨਾਂ ਦੇ ਵਿੱਚ ਖੜੀਆਂ ਤੇ ਇਹਨਾਂ ਨੇ ਸਾਰਿਆਂ ਨੇ ਅੱਖਾਂ ਦੇ ਚੈੱਕਅਪ ਕਰਾਉਣੇ ਆ, ਅੱਖਾਂ ਦੇ ਆਪਰੇਸ਼ਨ ਹੋਣੇ ਆ, ਸਰਜਰੀਆਂ ਹੋਣੀਆਂ। ਅਰਦਾਸ ਕਰਿਓ ਇਹਨਾਂ ਸਾਰੇ ਮੈਂਬਰਾਂ ਦੇ ਜਿਨ੍ਹਾਂ ਦੇ ਅੱਜ ਅੱਖਾਂ ਦੇ ਚੈੱਕਅਪ ਹੋ ਰਹੇ ਆ, ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਬਣ ਸਕੇ ਔਰ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਇੱਧਰ ਸਾਡੇ ਬਾਪੂ ਬਜ਼ੁਰਗ ਖੜੇ ਨੇ ਲਾਈਨਾਂ ਦੇ ਵਿੱਚ, ਇੱਧਰ ਸਾਡੀਆਂ ਮਾਤਾਵਾਂ ਤੇ ਭੈਣਾਂ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਚਾਚੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਇਹ ਸਾਰੇ ਲਾਈਨਾਂ ਦੇ ਵਿੱਚ ਖੜੇ ਹੋਏ ਹਰ ਇੱਕ ਮੈਂਬਰ ਦੀ ਅੱਖਾਂ ਦੀ ਤੰਦਰੁਸਤੀ ਵਾਸਤੇ ਉਹਨਾਂ ਦੀਆਂ ਅੱਜ ਅੱਖਾਂ ਦੇ ਚੈੱਕਅਪ, ਆਪਰੇਸ਼ਨ, ਐਨਕਾਂ, ਦਵਾਈਆਂ, ਇਹਦਾ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ। ਔਰ ਸ਼ੰਕਰਾ ਹਸਪੀਟਲ ਦੀ ਟੀਮ, ਜਿਹੜੀ ਡਾਕਟਰਾਂ ਦੀ ਟੀਮ ਆ, ਉਹ ਇੱਥੇ ਆ ਕੇ ਅੱਜ ਸਾਰਿਆਂ ਦਾ ਚੈੱਕਅਪ ਕਰ ਰਹੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ? ਬਾਪੂ ਠੀਕ ਹੋ? ਬਾਪੂ ਠੀਕ ਹੋ?
ਨਹੀਂ ਜੀ, ਇਹਦੇ ਅੱਖ ਦੀ ਨਹੀਂ।
ਕਿਵੇਂ ਹੋ? ਇਸ ਅੱਖ ਤੋਂ ਦਿਖਦਾ ਨਹੀਂ ਬਿਲਕੁਲ ਹੀ? ਇਸ ਤੋਂ ਦਿੰਦਾ ਥੋੜਾ ਜਿਹਾ ਦਿੰਦਾ ਹਨਾ।
ਇਹ ਮਾੜਾ ਜਿਹਾ ਹੀ।
ਕਿੱਥੋਂ ਆਏ ਹੋ ਤੁਸੀਂ?
ਸਿਆੜ ਤੋਂ।
ਸਿਆੜ ਤੋਂ ਆ, ਜਿਹੜਾ ਆਪਣੇ ਨਹਿਰ ਤੇ।
ਜਿਹੜਾ ਮੁੰਡਾ ਤੁਹਾਡੇ ਕੋਲ।
ਹਾਂ ਹਾਂ, ਜਿਹੜਾ ਮੁੰਡਾ ਫੁੱਟ ਸੀਗਾ ਸਾਡੇ ਕੋਲ, ਪਲੇਅਰ ਸੀਗਾ।
ਨਹੀਂ ਜੀ। ਹਾਂਜੀ।
ਗੋਗੇ ਦੇ ਪਿੰਡੋਂ ਆਏ ਹੋ ਤੁਸੀਂ?
ਹਾਂਜੀ।
ਗੋਗੇ ਨੂੰ ਜਾਣਦੇ? ਸਰਪੰਚ ਦਾ ਮੁੰਡਾ
ਗੋਗੇ ਦਾ
ਜਿਹੜਾ ਖੇਤਾਂ 'ਚ ਘਰ ਆ ਸਰਪੰਚ, ਉਹਦਾ ਮੁੰਡਾ ਗੋਗਾ।
ਪ੍ਰਗਟ ਸਰਪੰਚ ਸਿਆੜ ਸਰਪੰਚ।
ਹਾਂ, ਚੜਾਈ ਕਰ ਗਿਆ ਸੀ ਉਹਦਾ ਬਾਪੂ ਸਰਪੰਚ ਤਾਂ, ਕਾਲਾ ਪੀਲੀਆ ਸੀ ਉਹਨੂੰ ਕਈ ਸਾਲ ਪਹਿਲਾਂ ਚੜਾਈ।
ਇੱਥੇ
ਆ ਉਹ ਮੁੰਡਾ ਇੱਥੇ ਰਹਿੰਦਾ ਸੀ। ਕੋਈ ਨਾ ਬਾਪੂ, waheguru ਕਿਰਪਾ ਕਰਨਗੇ, ਕਰਦੇ ਆ ਡਾਕਟਰ ਨਾਲ ਗੱਲ ਹੈ ਨਾ। ਆ ਜਾਓ। ਹੋਰ ਬਾਈ ਠੀਕ ਹੋ? ਸਤਿ ਸ਼੍ਰੀ ਅਕਾਲ ਬਾਪੂ, ਠੀਕ ਠਾਕ ਹੋ? ਕੋਈ ਨਾ ਜੀ, ਕੋਈ ਨਾ। ਹੋਰ ਬਾਪੂ ਤਕੜਾ? ਠੀਕ ਠੀਕ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ ਬਾਪੂ ਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਕੋਈ ਨਾ, ਆਪਾਂ ਕਰਾਉਣੇ ਚੈੱਕ ਅੱਖ ਨਾ। ਹਾਂਜੀ, ਕੋਈ ਨਾ। ਸਤਿ ਸ਼੍ਰੀ ਅਕਾਲ ਬਾਪੂ, ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਹੋ? ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿ ਖਾਲਸਾ ਵਾਹਿ ਜੀ ਫਤਿਹ। ਹੋਰ ਬਾਪੂ ਠੀਕ ਹੋ? ਠੀਕ ਹੈ, ਵਾਹਿ ਖਾਲਸਾ ਵਾਹਿ ਜੀ ਫਤਿਹ। ਹੋਰ ਵਾਹਿ ਖਾਲਸਾ ਵਾਹਿ ਜੀ ਫਤਿਹ। ਹੋਰ ਵੀਰੇ ਠੀਕ ਹੋ? ਨਾ ਨਾ ਜੀ, ਨਾ ਨਾ, ਨਹੀਂ ਨਹੀਂ ਜੀ, ਨਹੀਂ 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 ਵੀਰੇ, ਨਹੀਂ ਨਹੀਂ, ਧੰਨਵਾਦ ਤੁਹਾਡਾ, ਧੰਨਵਾਦ।
ਨਹੀਂ ਜੀ, ਨਹੀਂ ਵੀਰ ਜੀ, ਬਹੁਤ ਜਿੰਨਾ ਜਿੰਨਾ ਕੀਤਾ ਜਾਵੇ ਜਿੰਨਾ ਉਨਾ ਹੀ ਥੋੜਾ ਜੀ, ਜਿੰਨਾ ਕੀਤਾ ਜਾਵੇ ਉਨਾ ਹੀ ਥੋੜਾ। ਮੈਂ ਬਹੁਤ ਦੇਗਾ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਆ ਗਿਆ ਮੈਂ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ। waheguru ਚੜ੍ਹਦੀਆਂ ਕਲਾਂ ਬਖਸ਼ਣ, ਇੱਥੋਂ ਤੁਹਾਡੀਆਂ ਅੱਖਾਂ ਬਣ ਜਾਣ, ਠੀਕ ਹੋ ਕੇ ਆਪਣੀ ਚੰਗੀ ਰੋਸ਼ਨੀ ਦਾ ਆਨੰਦ ਮਾਣੋ। ਹਾਂਜੀ, ਇੱਧਰ ਨਿੱਕੇ ਬੱਚੇ ਆ ਸਾਰੇ। ਹਾਂਜੀ, ਇਹਨੂੰ ਬਿਲਕੁਲ ਨਹੀਂ ਦਿਖਦਾ?
ਨਹੀਂ ਦੀਂਦਾ ਜੀ।
ਜਨਮ ਤੋਂ ਨਹੀਂ ਦਿਖਦਾ?
ਜਨਮ ਤੋਂ ਨਹੀਂ ਦੀਂਦਾ।
ਠੀਕ ਹੈ ਜੀ। ਇਹ ਤੁਸੀਂ ਚੰਡੀਗੜ੍ਹ PGI ਵਗੈਰਾ ਚੈੱਕ ਕਰਾਇਆ?
ਨਹੀਂ, ਹੋਰ ਤਾਂ ਜੀ ਸਾਰਿਆਂ 'ਚ ਵਿਖਾਏ, ਚੰਡੀਗੜ੍ਹ ਨਹੀਂ ਵਿਖਾਏ।
ਓਕੇ, ਕੋਈ ਨਾ। ਕੀ ਕਿਹਾ ਉੱਥੇ ਡਾਕਟਰਾਂ ਨੇ?
ਉਹ ਆਂਦੇ ਵੀ ਜਮਾਂਦਰੂ ਇਹਦੇ ਪਰਦੇ ਬਣਨਾ ਸ਼ੁਰੂ ਨਹੀਂ ਹੋਏ।
ਓਕੇ, ਚਲੋ ਕੋਈ ਨਾ ਜੀ, waheguru ਮਿਹਰ ਕਰਨ, ਇੱਥੇ ਚੈੱਕਅਪ ਕਰਾਉਣੇ। ਦੇਖੋ, ਕਰਨਾ ਤਾਂ ਉਹਨੇ ਆ ਵੀਰੇ। ਮਹਾਰਾਜ ਵੀ ਮਾੜਾ ਡਾਕਟਰ ਕਹਿ ਦੇਣ ਵੀ ਹਾਂ ਇਹਦਾ ਹੱਲ ਹੋ ਸਕਦਾ, ਤੇ ਆਪਾਂ ਪੂਰੀ ਬਾਹ ਲਾਵਾਂਗੇ ਵੀ ਇਹਦੀ ਬੱਚੀ ਦੀ ਕਿਸੇ ਇੱਕ ਅੱਖ ਤੋਂ ਵੀ ਇਹਨੂੰ ਦਿਖਣ ਲੱਗ ਜਾਵੇ।
ਚੰਡੀਗੜ੍ਹ ਹੀ ਮੈਂ ਲੈ ਕੇ ਆਇਆ ਗੁਰੂ ਗੁਰੂ ਕਾ ਲੰਗਰ ਜਿਹੜਾ ਹਸਪਤਾਲ, ਉਹ ਕਹਿੰਦੇ ਵੀ ਆਈਂ ਪੜਦੇ ਹੀ, ਉਹਨਾਂ ਨੇ ਆਖਿਆ ਵੀ ਪੜਦੇ ਨਹੀਂ ਕਹਿੰਦੇ ਬਣੇ।
ਹਾਂ ਹਾਂ ਹਾਂ, ਬਣੇ ਨਹੀਂ ਗੇ ਪੜਦੇ ਹੈ।
ਆਹ ਚੀਜ਼ ਨਹੀਂ। ਹਾਂ,
ਕੋਈ ਨਾ, ਬਾਬਾ ਨਾਨਕ ਮਿਹਰ ਕਰੂਗਾ ਸੱਚੇ ਪਾਤਸ਼ਾਹ। ਦੇਖੋ ਕਿੰਨੀ ਹਨਾ ਬਿਲਕੁਲ ਮਾਸੂਮ ਚਿਹਰਾ, ਛੋਟੀ ਜੀ ਨਿੱਕੀ ਜੀ, ਔਰ ਅੱਖਾਂ ਹੈ ਹੀ ਨਹੀਂ ਕਹਿੰਦੇ, ਅੱਖਾਂ ਲੱਗੀਆਂ ਹੋਈਆਂ ਪਰ ਅੱਖਾਂ ਦੇ ਪਿੱਛੇ ਵਾਲਾ ਰਟੀਨਾ ਉਹ ਹੈ ਹੀ ਨਹੀਂ ਜਿੱਥੋਂ ਨਿਗਾਹ ਬਣਨੀ ਹੈ।
ਦਿਮਾਗ ਬਹੁਤ ਆਈ ਇਹਦਾ
ਔਰ ਇਦਾਂ ਹੀ ਇਸ ਬੱਚੇ ਦਾ ਕੀ ਨਾਂ?
ਸ਼ਿਵਜੋਤ ਜੀ।
ਸ਼ਿਵਜੋਤ। ਸ਼ਿਵਜੋਤ ਦੀਆਂ ਅੱਖਾਂ ਹੈਗੀਆਂ, ਅੱਖਾਂ ਘੁਮਾਉਂਦਾ ਵੀ ਆ, ਦੇਖਣ ਨੂੰ ਐ ਵੀ ਫੀਲ ਹੁੰਦਾ ਜਿਵੇਂ ਝਾਕਦਾ ਹੁੰਦਾ ਵਾ, ਹੱਸੀ ਵੀ ਜਾਂਦਾ ਸ਼ਿਵਜੋਤ।
ਹਾਂਜੀ, ਐਂ ਲੱਗਦਾ ਜੀ ਸਾਨੂੰ ਤਾਂ ਵੀ ਇਹਨੂੰ ਦੀਂਦਾ।
ਹਾਂ, ਤੇ ਇੱਧਰ ਇਹਦਾ ਕੀ ਨਾਂ ਜੀ?
ਪ੍ਰਭ ਨੂਰ ਜੀ।
ਪ੍ਰਭ ਨੂਰ। ਹਾਂ ਪ੍ਰਭ ਨੂਰ, ਆ ਕੌਣ ਆ ਪ੍ਰਭ ਨੂਰ?
ਪੁੱਛ ਪੁੱਤ ਅੰਕਲ, ਅੰਕਲ ਦੱਸ ਦੇ ਪੁੱਤ, ਦੱਸ ਦੇ, ਦੱਸੀ ਦੱਸੀ ਦਾ ਹੁੰਦਾ।
ਕੀ ਨਾਮ ਆ ਤੇਰਾ? ਨਾਮ ਕੀ ਹੈ ਤੇਰਾ? ਆ ਲੈ ਕੈਂਡੀ, ਲੈ ਕੈਂਡੀ ਲੈ ਲਾ, ਕੈਂਡੀ ਲੈ ਲਾ।
ਆ ਲੈ ਲਾ।
ਕੈਂਡੀਆਂ ਵਾਲਾ ਭਾਈ ਕਿੱਥੇ ਆਪਣੇ ਨਾਲ ਆਇਆ ਸੀ? ਭੈਣੇ ਤੈਨੂੰ ਫੜਾਈਆਂ ਸੀਗੀਆਂ ਕੈਂਡੀਆਂ।
ਨਹੀਂ, ਉਹ ਆਕਾਸ਼ ਵੀਰੇ ਕੋਲੇ ਆ। ਆਕਾਸ਼ ਵੀਰੇ।
ਹਾਂਜੀ ਸਤਿ ਸ਼੍ਰੀ ਅਕਾਲ, ਕਿਵੇਂ? ਆ ਲੈ ਪੁੱਤ ਤੂੰ ਲੈ ਲੈ ਕੈਂਡੀ। ਤੇਰਾ ਕੀ ਨਾਮ ਆ?
ਚੱਲ ਪਾਠ ਵੀ ਸੁਣਾ ਦਿਓ ਫਿਰ। ਤੇਜਿੰਦਰ ਸਿੰਘ, ਤੇਜਿੰਦਰ ਸਿੰਘ, ਪਾਠ ਸੁਣਾ ਦਿਓ, ਪਾਠ ਸੁਣਾ ਦਿਓ, ਸੁਣਾ ਦਿਓ।
ਤੇਜਿੰਦਰ ਸਿੰਘ, ਪਾਠ ਸੁਣਾ ਫਿਰ।
ਇੱਕ ਓੰਕਾਰ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਵੀ।
ਨਹੀਂ ਬੋਲੋ। ਬੋਲੋ ਬੋਲੋ। ਇਹਨੂੰ ਪੁੱਛ। ਜਦੋਂ ਮੈਂ ਪਾਠ ਕਰਨੀ ਆ, ਪੂਰਾ ਪੰਜਾਂ ਪੌੜੀਆਂ ਦਾ ਪਾਠ ਕਰਦਾ ਵੀਰੇ।
waheguru ਭਲਾ ਕਰਨਗੇ ਭੈਣੇ। ਸਤਿ ਸ਼੍ਰੀ ਅਕਾਲ ਜੀ ਬਾਈ। ਸਤਿ ਸ਼੍ਰੀ ਅਕਾਲ ਬਈ, ਕਿਵੇਂ? ਇਹਦੀ ਅੱਖਾਂ ਚੈੱਕ ਕਰਾਉਣੀ ਹੈ?
ਹਾਂਜੀ, ਅੱਖਾਂ 'ਚ।
ਅੱਖਾਂ ਚੈੱਕ ਕਰਾਉਣੀ ਹੈ। ਹਾਂ ਪੁੱਤ। ਹਾਂਜੀ ਭੈਣੇ, ਇਹਦੀਆਂ ਚੈੱਕ ਕਰਾਉਣੀ ਅੱਖ? ਦਿਖਦਾ ਇਹਨੂੰ?
ਹਾਂਜੀ, ਦਿਖਦਾ ਤਾਂ ਹੈ, ਇਹਦੇ ਕਾਲਾ ਮੋਤੀਆ ਬਾਈ ਬਰਥ।
ਬਾਈ ਬਰਥ
ਹਾਂਜੀ।
ਦੋਨਾਂ ਅੱਖਾਂ 'ਚ ਹੀ?
ਹਾਂਜੀ, ਦੋਨੋਂ।
ਠੀਕ ਆ। ਆਹ ਲੈ ਕੈਂਡੀ ਲੈ ਲੈ ਪੁੱਤ। ਨਹੀਂ ਦਿੱਤੀ ਮੈਂ ਤਾਂ thank you ਪਹਿਲਾਂ ਕਹਿ ਤਾ। ਤੂੰ ਕਿੰਨੀਆਂ ਲੈਣੀਆਂ ਦੱਸ?
ਵਨ ਲੈ ਲੈ।
ਇੰਨੀਆਂ ਲੈ ਲਾ। ਆ ਲੈ ਵੀ ਤੂੰ ਵੀ ਲੈ ਲੈ ਕੈਂਡੀਆਂ। ਸਵੇਰ ਵਾਲੀਆਂ ਕੈਂਡੀਆਂ ਕਿੱਥੇ ਗਈਆਂ ਉਹ?
ਉਹ ਕਿੱਟ ਦੇ ਵਿੱਚ।
ਹਾਂ ਪੁੱਤਰਾ ਕਿਵੇਂ ਆ? ਆ ਲੈ ਕੈਂਡੀ ਲੈ ਲੈ, ਤੂੰ ਵੀ ਟੌਫੀ ਲੈ ਲੈ।
ਹੋਰ ਕਰ ਐਸਾ ਕਿ ਪੂਰਾ ਨਹੀਂ ਹੁੰਦਾ।
ਹਾਂਜੀ, ਪੂਰਾ ਦਿਖਦਾ ਨਹੀਂ? ਇੱਧਰ ਹੀ ਤੋਂ ਦਿਖਦਾ।
ਇਹ ਵਾਲੀ ਚ ਪੂਰਾ ਨਹੀਂ ਦਿਖਦਾ, ਇਹ ਵਾਲੀ ਚ ਦਿਖਦਾ ਥੋੜਾ।
ਡੇਲਾ ਖੜਦਾ ਨਹੀਂ ਹੈ ਨਾ, ਇੱਦਾਂ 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 ਕਰੀ ਜਾਂਦਾ, ਉਹਦੇ ਕਰਕੇ ਵੀ ਦਿੱਕਤ ਆਉਂਦੀ ਹੈ। ਹੋਰ ਬਾਈ ਜੀ ਠੀਕ ਠਾਕ? ਨਿਰਮਲ ਸਿੰਘ ਜੀ। ਤੇ ਇੱਥੇ ਸਾਰਿਆਂ ਦੇ ਅੱਖਾਂ ਦੀਆਂ ਐਂਟਰੀਆਂ ਪੈ ਰਹੀਆਂ। ਕਿਵੇਂ ਪੁੱਤ, ਠੀਕ ਆ ਤੂੰ? ਪੜ੍ਹਨਾ ਵਾ ਕਿ ਕੰਮ ਕਰਨਾ ਵਾ?
ਸਿੱਖਣ ਲੱਗ ਗਈ।
ਤੇ ਇਹ ਧੀ ਰਾਣੀ ਸਾਡੀ ਸੇਵਾ ਕਰਾਉਂਦੀ ਆ। ਇੱਥੇ ਨਿਰਮਲ ਸਿੰਘ ਜੀ ਹਰੇਕ ਪੇਸ਼ੈਂਟ ਦਾ ਐਂਟਰੀ ਪਾ ਕੇ ਉਹਨਾਂ ਦਾ ਡਾਟਾ ਲੈ ਰਹੇ ਨੇ ਔਰ ਇਧਰਲੇ ਪਾਸੇ ਹਰੇਕ ਪੇਸ਼ੈਂਟ ਨੂੰ ਐਜ ਡਿਟੇਲ ਭੇਜਿਆ ਜਾ ਰਿਹਾ, ਜਿਨ੍ਹਾਂ ਦੇ ਚੈੱਕਅਪ ਹੋਣੇ ਆ ਅੱਗੇ। ਇੱਥੇ ਵੀ ਐਂਟਰੀਆਂ ਪੈ ਰਹੀਆਂ। ਇੱਥੇ ਵਿਜ਼ਨ ਚੈੱਕ ਕੀਤਾ ਜਾ ਰਿਹਾ, ਡਾਕਟਰ ਲੱਗੇ ਹੋਏ ਨੇ। ਉਸ ਪਾਸੇ ਪੇਸ਼ੈਂਟ ਦਾ ਅੱਖਾਂ ਦੀ ਨਿਗਾਹ ਟੈਸਟ ਕੀਤੀ ਜਾ ਰਹੀ ਆ ਬਈ ਕਿਹੜੀ ਅੱਖ ਤੋਂ ਕਿੰਨਾ ਨਜ਼ਰ ਆ ਰਿਹਾ, ਕੀ ਨਜ਼ਰ ਆ ਰਿਹਾ। ਔਰ ਇਧਰਲੇ ਪਾਸੇ ਵਿਜ਼ਨ ਚੈੱਕ ਹੋਣ ਤੋਂ ਬਾਅਦ ਜਿਹੜੇ ਜਿਹੜੇ ਮੈਂਬਰ ਆ ਇੱਥੇ ਬੈਠੇ ਨੇ ਲਾਈਨਾਂ ਦੇ ਵਿੱਚ, ਅੱਗੋਂ ਇਹਨਾਂ ਦਾ ਚੈੱਕਅਪ ਹੋਈ ਜਾਣਾ ਵਾ। ਚੈੱਕਅਪ ਹੋਣ ਤੋਂ ਬਾਅਦ ਇਸ ਪਾਸੇ ਡਾਰਕ ਰੂਮ ਦੇ ਵਿੱਚ ਜਾਣਾ ਮਰੀਜ਼ਾਂ ਦੇ। ਇਹ ਸਾਹਮਣੇ ਡਾਰਕ ਰੂਮ ਬਣਿਆ ਹੋਇਆ ਵਾ। ਸਵੇਰੇ ਵੀ ਦਿਖਾਇਆ ਸੀ ਅਸੀਂ, ਉਦੋਂ ਹਜੇ ਪੂਰਾ ਕੰਪਲੀਟ ਨਹੀਂ ਸੀ ਹੋਇਆ ਕੰਮ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੋ ਭੈਣੇ? ਠੀਕ ਹੈ, ਸਤਿ ਸ੍ਰੀ ਅਕਾਲ। ਹੋਰ ਭੈਣੇ ਸਿਹਤਾਂ ਠੀਕ ਆ? ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ? ਸਿਹਤਾਂ ਠੀਕ ਹੈ ਭੈਣੇ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਡਾਰਕ ਰੂਮ ਦੇ ਵਿੱਚ ਸ਼ੰਕਰਾ ਆਈ ਹਸਪੀਟਲ ਦੀ ਟੀਮ ਆ ਜਿਹੜੀ ਡਾਕਟਰਾਂ ਦੀ, ਉਹ ਚੈੱਕ ਕਰ ਰਹੇ ਆ ਅੱਖਾਂ ਸਾਰਿਆਂ ਦੀਆਂ। ਇੱਥੇ ਡਾਕਟਰਾਂ ਵੱਲੋਂ ਮਰੀਜ਼ਾਂ ਨੂੰ ਚੈੱਕ ਕੀਤਾ ਜਾ ਰਿਹਾ। Thank you ਭੈਣ ਜੀ, thank you very much. ਤੁਹਾਡੀ ਟੀਮ ਇੱਥੇ ਆਈ ਆ, ਸ਼ੰਕਰਾ ਆਈ ਹਸਪੀਟਲ ਦਾ ਵੀ ਧੰਨਵਾਦ ਬਹੁਤ ਬਹੁਤ, thank you. ਇਹ ਡਾਕਟਰ ਗਗਨ ਆ ਸਾਡੇ ਟੀਮ ਦੇ ਮੈਂਬਰ, ਇੱਧਰ ਵੀਰੇ ਹੁਣੀ, ਇਹਨਾਂ ਦਾ ਧੰਨਵਾਦ ਆ ਕਿਉਂਕਿ ਇਹ ਸ਼ੰਕਰਾ ਆਈ ਹਸਪੀਟਲ ਦੇ ਵਿੱਚ ਇੰਚਾਰਜ ਨੇ। ਉੱਥੇ ਜਦੋਂ ਵੀ ਕੈਂਪ ਦੀ ਇਹਨਾਂ ਨਾਲ ਅਸੀਂ ਸਾਂਝ ਪਾਉਂਦੇ ਆ ਵੀ ਸਾਨੂੰ ਜ਼ਰੂਰਤ ਆ ਜਾਂ ਸਾਡੀ ਕੋਈ ਡੇਟ ਆ, ਹਮੇਸ਼ਾ ਪਹਿਲ ਦੇ ਆਧਾਰ ਤੇ ਸਪੋਰਟ ਕਰਦੇ ਨੇ। ਅੱਜ ਵੀ ਪੂਰਾ ਪ੍ਰਬੰਧ ਡਾਕਟਰਾਂ ਦਾ ਸਪੋਰਟ ਸਾਰੀ ਲੈ ਕੇ ਵੀਰ ਹੁਣੀ ਇੱਥੇ ਪਹੁੰਚੇ ਆ। ਬਹੁਤ ਬਹੁਤ ਸ਼ੁਕਰੀਆ ਬਾਈ ਸ਼ੰਕਰਾ ਹਸਪੀਟਲ ਨੂੰ। waheguru ਹੋਰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ। ਤੇ ਹਾਂਜੀ ਅਸ਼ੋਕ ਮਹਿਰਾ ਜੀ, ਮਹਿਰਾ ਸਾਹਿਬ ਨੂੰ ਤੁਸੀਂ ਮਿਲ ਹੀ ਲਏ ਹੋ ਪਹਿਲਾਂ ਹਨਾ, ਤੇ ਇਹਨਾਂ ਦੇ ਬਦੌਲਤ ਹੀ ਇਹ ਕੈਂਪ ਸ਼ੁਰੂ ਹੋਏ ਨੇ ਕਿਉਂਕਿ ਅੱਖਾਂ ਦੇ ਸਭ ਤੋਂ ਪਹਿਲੇ ਚੈੱਕਅਪ ਇਸ supneya da ghar ਵਿੱਚ ਅਸ਼ੋਕ ਮਹਿਰਾ ਜੀ ਦੀ ਟੀਮ ਵੱਲੋਂ ਕੀਤੇ ਗਏ ਸੀਗੇ। ਤੇ ਇਹ ਸਾਰੀਆਂ ਸੇਵਾਵਾਂ ਨਿਰੰਤਰ ਚੱਲਦੀਆਂ ਰਹਿਣ, ਅੱਗੋਂ ਵੀ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਮੱਤ ਬਖਸ਼ਣ ਵੀ ਅਸੀਂ ਇਹ ਸੇਵਾਵਾਂ ਨਿਭਾ ਸਕੀਏ। ਬਹੁਤ ਬਹੁਤ ਧੰਨਵਾਦ ਮਹਿਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤੇ ਇੱਧਰ ਪੇਸ਼ੈਂਟ ਚੈੱਕਅਪ ਹੋਣ ਤੋਂ ਬਾਅਦ ਅੱਗੇ ਸਾਡੇ ਸਟੂਡੈਂਟ ਖੜੇ ਨੇ ਸਰਾਭਾ ਕਾਲਜ ਤੋਂ। Thank you ਬੇਟਾ, ਤੁਸੀਂ ਇੱਥੇ ਆਏ, ਸ਼ੁਕਰੀਆ। ਔਰ ਸਰਾਭਾ ਕਾਲਜ ਦੇ ਪ੍ਰਿੰਸੀਪਲ ਦਾ ਧੰਨਵਾਦ ਆ, ਜਦੋਂ ਅਸੀਂ ਉਹਨਾਂ ਕੋਲੇ ਗਏ, ਬੇਨਤੀ ਕੀਤੀ ਵੀ ਸਾਡੇ ਦੋਨੋਂ ਕੈਂਪ ਇਕੱਠੇ ਆ ਰਹੇ ਇੱਕੋ ਦਿਨ, ਵੀ ਸਾਨੂੰ ਸਟੂਡੈਂਟਸ ਦੀ ਜ਼ਰੂਰਤ ਆ, ਵੀ ਤੁਸੀਂ ਜੇ ਸਟੂਡੈਂਟ ਨੂੰ ਭੇਜੋ, ਤਾਂ ਉਹਨਾਂ ਨੇ ਸਟੂਡੈਂਟ ਦੀ ਸਪੈਸ਼ਲ ਡਿਊਟੀ ਲਾਈ ਵੀ ਜਿਹੜੇ ਜਿਹੜੇ ਸਟੂਡੈਂਟਸ ਨੂੰ ਜ਼ਰੂਰਤ ਆ, ਜਿੱਥੇ ਜਿੱਥੇ ਡਿਊਟੀ ਦੀ ਲੋੜ ਆ ਕਰੋ। ਇੱਧਰ ਸਾਡੇ ਮਾਸਟਰ ਗੁਰ ਸਾਡੇ ਰਾਜਵੰਤ ਸਿੰਘ ਘੋਲੀਏ ਤੋਂ।
ਰਾਜਵੰਤ ਘੋਲੀਆ।
ਇਹ ਵੀਰੇ ਹੁਣੀ ਸਰਕਾਰੀ ਟੀਚਰ ਵੀ ਨੇ, ਪਰ ਸਾਡੀ ਸੇਵਾ ਦੇ ਵਿੱਚ ਹਮੇਸ਼ਾ ਆਪਣਾ ਸਾਡੇ ਨਾਲ ਖੜ ਕੇ ਯੋਗਦਾਨ ਪਾਉਣਾ ਇਹਨਾਂ ਦੀ ਜ਼ਿੰਮੇਵਾਰੀ ਬਣੀ ਹੋਈ ਆ। ਔਰ ਅੱਜ ਆਪਰੇਸ਼ਨਾਂ ਵਾਸਤੇ ਜਿਹੜੇ ਜਿਹੜੇ ਮਰੀਜ਼ ਸਿਲੈਕਟ ਹੋਈ ਜਾਂਦੇ ਨੇ, ਪੂਰੀ ਪ੍ਰੋਪਰ ਸਾਰਿਆਂ ਦੀ ਗਿਣਤੀ, ਸਾਰਿਆਂ ਦੇ ਕਾਰਡ ਲੱਗੀ ਜਾਂਦੇ ਨੇ ਉਹਨਾਂ ਨੂੰ ਪ੍ਰੋਪਰ।
ਇੱਧਰੋਂ ਇਹ ਇੱਕ ਨੰਬਰ ਤੋਂ ਸ਼ੁਰੂ ਹੋ ਗਏ ਨੇ, ਇਹ ਇੱਕ ਲਾਈਨ 'ਚ 15 15 ਬੈਠੇ।
ਹਾਂ, ਇੱਕ ਲਾਈਨ 'ਚ 15 15 ਮੈਂਬਰ ਨੇ ਤੇ ਜਿਵੇਂ ਜਿਵੇਂ ਆਪਰੇਸ਼ਨਾਂ ਵਾਸਤੇ ਉਧਰੋਂ ਸਿਲੈਕਟ ਹੋ ਰਹੇ ਨੇ, ਇਹਨਾਂ ਨੂੰ ਇੱਥੇ ਬਿਠਾਈ ਜਾਂਦੇ ਆ, ਇਹਨਾਂ ਦਾ ਬੀਪੀ ਸ਼ੂਗਰ ਚੈੱਕ ਹੋਈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਬੀਪੀ ਸ਼ੂਗਰ ਚੈੱਕ ਹੋ ਗਿਆ ਜੀ। ਜਿਨ੍ਹਾਂ ਦਾ ਕੋਈ ਹੈਗੀ ਆ ਸਮੱਸਿਆ, ਜਿਵੇਂ ਇੱਕ ਮਾਤਾ ਸੀਗੀ, ਉਹਨਾਂ ਦਾ ਬੀਪੀ ਵੱਧ, ਸ਼ੂਗਰ ਵੱਧ ਸੀ, ਉਹਨਾਂ ਨੂੰ ਮੈਡੀਸਨ ਦੇਤੀ ਹੈ। ਜੇ ਤਾਂ ਉਹ ਸੈੱਟ ਹੋ ਗਿਆ ਤਾਂ ਉਹਨਾਂ ਨੂੰ ਕਰਨਗੇ, ਉਹਨਾਂ ਨੂੰ ਪਾਸੇ ਪਾਇਆ।
ਬਸ ਠੀਕ ਹੈ ਜੀ।
ਹਾਂ, ਇਹ ਸਾਰੇ ਜਿਨ੍ਹਾਂ ਦਾ ਓਕੇ ਆ, ਉਹ ਇੱਧਰ ਬੈਠੇ।
ਫਿਰ ਇੱਕ ਚੀਜ਼ ਦਾ ਖਿਆਲ ਰੱਖਣਾ, ਜਿਨ੍ਹਾਂ ਦੀ ਨਾ ਜਿਵੇਂ ਹੁਣ ਮਾਤਾ ਦਾ ਬੀਪੀ ਵਧਿਆ ਜਾਂ ਕਿਸੇ ਦੀ ਸ਼ੂਗਰ ਵਧੀ ਆ, ਆਪਾਂ ਇੱਥੇ ਬਿਠਾ ਲਿਆ, ਦਵਾਈ ਦੇਤੀ, ਫਿਰ ਵੀ ਉਹ ਕਹਿੰਦੇ ਆ ਵੀ ਨਹੀਂ ਸੈੱਟ, ਇਹਨਾਂ ਨੇ ਮਨਾ ਕਰਤਾ, ਉਹਨਾਂ ਨੂੰ ਨਾ ਘਰੇ ਨਹੀਂ ਭੇਜਣਾ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਆਪਾਂ ਧਿਆਨ ਰੱਖਣਾ, ਉਹਨਾਂ ਨੂੰ ਇੱਥੇ ਬਿਠਾ ਲੈਣਾ।
ਨਹੀਂ, ਉਹਨਾਂ ਦਾ ਮੈਂ ਫੋਨ 'ਤੇ ਉਹ ਲਿਖੀ ਜਾਂਦਾ ਜੀ ਫਿਰ।
ਹਾਂ, ਨਹੀਂ, ਆਪਾਂ ਕੀ ਕਰਨਾ, ਆਪਾਂ ਅੰਦਰ ਡਾਕਟਰ ਰਜਿਤ ਨੂੰ ਬੁਲਾ ਲਾਂਗੇ ਅੰਦਰੋਂ ਆਪਣੇ ਡਾਕਟਰ ਨੂੰ, ਉਹਨਾਂ ਨੂੰ ਚੈੱਕਅਪ ਕਰਾਵਾਂਗੇ, ਚਾਹੇ ਇੱਕ ਦਿਨ ਲਈ ਇਹਨਾਂ ਨੂੰ ਇੱਥੇ ਰੱਖ ਲਾਂਗੇ, ਸ਼ਾਮ ਤੱਕ ਇਹਨਾਂ ਦਾ ਬੀਪੀ ਸ਼ੂਗਰ ਚੈੱਕ ਕਰਕੇ ਵਾਪਸ ਮਗਰ ਭੇਜ ਦਾਂਗੇ, ਤੇ ਨਹੀਂ ਤਾਂ ਕੱਲ ਨੂੰ ਭੇਜ ਦਾਂਗੇ।
ਓਕੇ। ਠੀਕ ਹੈ ਜੀ, ਠੀਕ। ਠੀਕ ਹੈ, ਠੀਕ ਹੈ।
ਯਾਨੀ ਕਿ ਜਿਹੜਾ ਇੱਕ ਵਾਰੀ ਸਿਲੈਕਟ ਹੋ ਗਿਆ ਆਪਰੇਸ਼ਨ ਲਈ, ਉਹਦਾ ਤਾਂ ਕਰਾਉਣਾ ਹੀ ਕਰਾਉਣਾ ਹੈ ਨਾ, ਘਰੇ ਨਹੀਂ।
ਹਾਂਜੀ ਹਾਂਜੀ, ਉਹ ਆਪਾਂ ਕਰਵਾਉਣੇ ਠੀਕ।
ਜਦੋਂ ਆਪਾਂ ਘਰੇ ਭੇਜ ਦਿੰਦੇ ਆ, ਫਿਰ ਕੀ ਕਰਦਾ ਪੇਸ਼ੈਂਟ, ਟਾਲਾ ਵੱਟ ਜਾਂਦਾ ਵੀ ਚੱਲ ਅਗਲੀ ਵਾਰੀ ਸਹੀ।
ਹਾਂਜੀ ਹਾਂਜੀ। ਕਾਲ ਕਰ ਜਾਂਦੇ ਬਾਅਦ। ਹਾਂਜੀ ਹਾਂਜੀ।
ਹਾਂ, ਉਸ ਤੋਂ ਬਾਅਦ ਫਿਰ ਵੀ ਜੇ ਹੱਲ ਨਹੀਂ ਹੁੰਦਾ ਤਾਂ ਵੀ ਆਪਾਂ ਰੱਖਣਾ, ਘਰੇ ਨਹੀਂ ਜਾਣ ਦੇਣਾ ਪੇਸ਼ੈਂਟ, ਠੀਕ ਆ?
ਉਹ ਤਾਂ ਦੇਤੀ ਜੀ ਨਾਲ ਉਹਨਾਂ ਨੂੰ। ਠੀਕ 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 ਹੈ ਬਾਈ, ਠੀਕ।
waheguru ਕਿਰਪਾ ਕਰਨ। ਬਾਪੂ ਜੀ, ਮਾਤਾ ਜੀ, ਜਿਹੜੇ ਤੁਹਾਡੇ ਅੱਖਾਂ ਦੀਆਂ ਸਰਜਰੀਆਂ ਹੋਣੀਆਂ, ਬਿਲਕੁਲ ਘਬਰਾਉਣਾ ਨਹੀਂ, ਫਿਕਰ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਆ। ਕੱਲ ਨੂੰ ਸਵੇਰੇ ਇਸ ਵੇਲੇ ਨੂੰ ਆਪਰੇਸ਼ਨ ਹੋ ਜਾਣੇ ਆ ਔਰ ਠੀਕ ਹੋਣ ਤੋਂ ਬਾਅਦ, ਆਪਰੇਸ਼ਨ ਸਰਜਰੀ ਹੋਣ ਤੋਂ ਬਾਅਦ ਘਰੇ ਭੇਜਾਂਗੇ ਤੁਹਾਨੂੰ, ਘਬਰਾਉਣਾ ਨਹੀਂ। ਤੇ ਨਾਲ ਸਾਡੇ ਸੱਚਾ ਦਸਵੰਧ ਸੇਵਾ ਵਾਲੇ ਲੀਲ ਪਿੰਡ ਤੋਂ ਵੀਰ ਹੁਣੀ, ਸਾਡੇ ਆਲੇ ਦੁਆਲੇ ਦੇ ਪਿੰਡਾਂ ਤੋਂ ਨੇ ਵੀਰ ਹੁਣੀ ਸਾਰੇ, ਇਹ ਪਹੁੰਚੇ ਹੋਏ ਨੇ। ਇਹਨਾਂ ਦਾ ਸ਼ੁਕਰੀਆ ਜਿਨ੍ਹਾਂ ਨੇ ਆ ਕੇ ਵਲੰਟੀਅਰਲੀ ਸੇਵਾਵਾਂ ਸੰਭਾਲੀਆਂ, ਨਾਲ ਆ ਕੇ ਸਾਡੇ ਡਿਊਟੀਆਂ ਨਿਭਾ ਰਹੇ ਨੇ। waheguru ਇਹਨਾਂ ਨੂੰ ਵੀ ਚੜ੍ਹਦੀਆਂ ਕਲਾਂ ਸਾਹਿਬ। ਧੰਨਵਾਦ ਬਾਈ, ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ ਬਾਪੂ। ਤਕੜਾ ਬਾਪੂ? ਠੀਕ ਹੈ ਬਾਪੂ। ਪਹਿਲਾਂ ਪਿਛਲੀ ਮੇਰੀ ਇੱਕ ਦੂਜੀ ਅੱਖ ਦਾ ਆਪਰੇਸ਼ਨ ਕਰਾਇਆ ਸੀ? ਪਹਿਲੀ ਵਾਰੀ ਆਇਆ। ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਬਾਈ। ਇਹ ਸਾਰੇ ਸ਼ੰਕਰਾ ਹਸਪੀਟਲ ਦੀ ਟੀਮ ਆ, ਨਾਲ ਸਰਾਭਾ ਕਾਲਜ ਤੋਂ ਜਿਹੜੇ ਸਟੂਡੈਂਟਸ ਆਏ ਹੋਏ ਨੇ ਉਹ ਬੈਠੇ ਨੇ। ਮਤਲਬ ਹਰੇਕ ਮੈਂਬਰ ਦੀ ਡਿਊਟੀ ਲੱਗੀ ਹੋਈ ਹੈ। ਮਾਂ, ਜਿਵੇਂ ਤੈਨੂੰ ਬੀਪੀ ਦੀ ਪ੍ਰੋਬਲਮ ਆ, ਘਬਰਾਉਣਾ ਨਹੀਂ, ਪਹਿਲਾਂ ਮੈਂ ਬੀਪੀ ਸੈੱਟ ਕਰਾਂਗੇ, ਫਿਰ ਆਪਰੇਸ਼ਨ ਕਰਾਵਾਂਗੇ। ਜੇ ਨਹੀਂ ਵੀ ਸ਼ਾਮ ਤੱਕ ਸੈੱਟ ਆਊਗਾ, ਹਸਪਤਾਲ 'ਚ ਉੱਥੇ ਡਾਕਟਰਾਂ ਨਾਲ ਗੱਲ ਕਰਕੇ ਬੀਪੀ ਦੀ ਦਵਾਈ ਦਵਾ ਕੇ ਆਪਰੇਸ਼ਨ ਕਰਾ ਕੇ ਭੇਜਾਂਗੇ ਤੈਨੂੰ। ਸਾਰਿਆਂ ਦੀਆਂ ਐਂਟਰੀਆਂ ਪੈ ਰਹੀਆਂ, ਜਿਨ੍ਹਾਂ ਜਿਨ੍ਹਾਂ ਦੀਆਂ ਸਰਜਰੀਆਂ ਹੋਣੀਆਂ। ਕੀ ਵੀਰੇ, ਇੱਥੇ ਐਂਟਰੀ ਕਾਹਦੀ ਪੈ ਰਹੀ ਆ? ਸਰਜਰੀ ਦੀ, ਆਪਰੇਸ਼ਨ ਵਾਲਿਆਂ ਦੀ। ਠੀਕ ਹੈ, ਠੀਕ।
ਤੇ ਇੱਧਰ ਐਨਕਾਂ ਦਿੱਤੀਆਂ ਜਾ ਰਹੀਆਂ ਵਾ। ਜਿਹੜੇ ਜਿਹੜੇ ਮਰੀਜ਼ਾਂ ਨੂੰ ਡਾਕਟਰਾਂ ਵੱਲੋਂ ਐਨਕਾਂ ਰਿਕਮੈਂਡ ਕੀਤੀਆਂ ਗਈਆਂ, ਜਿਵੇਂ ਹੁਣ ਨਿਗਾਹ ਚੈੱਕ ਹੋ ਗਈ, ਨਿਗਾਹ ਚੈੱਕ ਹੋਣ ਤੋਂ ਬਾਅਦ ਡਾਕਟਰਾਂ ਨੇ ਐਨਕ ਦੱਸੀ ਆ। ਬਾਪੂ ਲਾਈ ਐਨਕ ਮਾੜੀ ਜੀ। ਆ ਦੇਖੋ, ਆ ਬਾਪੂ ਨੂੰ ਹੁਣ ਜਿਵੇਂ ਐਨਕ ਮਿਲੀ ਆ, 2.2.5 ਨੰਬਰ ਦੀ ਐਨਕ ਆ ਬਾਪੂ ਦੀ। ਉਹਨਾਂ ਨੂੰ ਇਹ ਸਾਰੀਆਂ ਐਨਕਾਂ ਜਿਹੜੀਆਂ ਅਸ਼ੋਕ ਮਹਿਰਾ ਜੀ ਦੀ ਟੀਮ ਵੱਲੋਂ ਪ੍ਰੋਵਾਈਡ ਕਰਵਾਈਆਂ ਗਈਆਂ ਵਾ। ਤੇ ਇੱਥੇ ਸਟੂਡੈਂਟਸ ਸਾਡੇ ਨਾਲ ਡਾਕਟਰ ਨੇ, ਸ਼ੰਕਰਾ ਹਾਈ ਹਸਪੀਟਲ ਤੋਂ ਟੀਮ ਆ, ਇਹਨਾਂ ਦਾ ਐਨਕਾਂ ਡਿਸਟ੍ਰੀਬਿਊਟ ਕਰਨ ਦਾ ਜਿੰਮਾ ਵਾ। ਜਿਹੜੇ ਜਿਹੜੇ ਪੇਸ਼ੈਂਟ ਨੂੰ ਐਨਕ ਦੀ ਲੋੜ ਆ, ਉਹਨਾਂ ਨੂੰ ਐਨਕ ਦਿੱਤੀ ਜਾ ਰਹੀ ਆ। ਧੰਨਵਾਦ ਵੀਰੇ, ਧੰਨਵਾਦ। ਤੇ ਇਹ ਜਿਹੜੇ ਅੱਖਾਂ ਦੇ ਕੈਂਪ ਵਿੱਚ ਤੁਸੀਂ ਦੇਖਦੇ ਹੋ, ਸਾਡੇ ਦੋ ਛੋਟੇ ਭਰਾ ਸਰਬਜੀਤ ਸਿੰਘ ਗਰੇਵਾਲ ਤੇ ਕੂਮ ਕਲਾਂ ਤੋਂ ਤੇ ਵੀਰਇੰਦਰ ਸਿੰਘ ਗਰੇਵਾਲ ਬਾਰਨਹਾੜੇ ਤੋਂ, ਇਹਨਾਂ ਦੋਨਾਂ ਭਰਾਵਾਂ ਦੀ ਬੜੀ ਛੋਟੀ ਉਮਰ ਦੇ ਵਿੱਚ ਉਸ ਅਕਾਲ ਪੁਰਖ ਨੂੰ ਸ਼ਾਇਦ ਲੋੜ ਪੈ ਗਈ, ਜਿਹੜਾ ਇਹ ਵੀਰ ਸਾਡੇ ਸਾਨੂੰ ਛੱਡ ਕੇ ਚਲੇ ਗਏ। ਔਰ ਇਹਨਾਂ ਦੀਆਂ ਸਾਡੇ ਨਾਲ ਕੀਤੀਆਂ ਹੋਈਆਂ ਸੇਵਾਵਾਂ ਤੇ ਉਸ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਇਹ ਅੱਜ ਦਾ ਕੈਂਪ ਆ। waheguru ਕਿਰਪਾ ਕਰਨ ਸੱਚੇ ਪਾਤਸ਼ਾਹ ਇਹਨਾਂ ਦੋਨੇ ਭਰਾਵਾਂ ਦੇ ਬੱਚਿਆਂ ਨੂੰ, ਪਰਿਵਾਰ ਨੂੰ, ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੱਚੇ ਪਾਤਸ਼ਾਹ ਕਿਰਪਾ ਕਰਨ। ਜਿੰਦੀ ਕਿ ਸਾਡੀ ਡਿਊਟੀ ਲਾਈ ਹੈ waheguru ਨੇ, ਅਸੀਂ ਆਪਣੇ ਆਖਰੀ ਸਵਾਸਾਂ ਤੱਕ ਆਪਣੇ ਇਹਨਾਂ ਭਰਾਵਾਂ ਦੀ ਯਾਦ ਨੂੰ ਹਮੇਸ਼ਾ ਇਸੇ ਤਰ੍ਹਾਂ ਜੋੜੀ ਰੱਖੀਏ, ਹੋਰਾਂ ਤੱਕਰ, ਲੋੜਵੰਦਾਂ ਭੈਣਾਂ ਭਰਾਵਾਂ ਤੱਕਰ ਇਹਨਾਂ ਦੇ ਰਾਹੀਂ ਕੀਤੀਆਂ ਹੋਈਆਂ ਸੇਵਾਵਾਂ ਨੂੰ ਉਹਨਾਂ ਤੱਕਰ ਪਹੁੰਚਾ ਸਕੀਏ। ਗੁਰੂ ਸਾਹਿਬ ਸਾਨੂੰ ਇੰਨੀ ਕੁ ਹਿੰਮਤ ਬਖਸ਼ਣ, ਅਸੀਂ ਆਪਣੇ ਇਹਨਾਂ ਛੋਟੇ ਭਰਾਵਾਂ ਦੇ ਉਸ ਪਿਆਰ ਨੂੰ ਸਮਰਪਿਤ ਇਹ ਸੇਵਾਵਾਂ ਕਰਦੇ ਰਹੀਏ। ਸਾਨੂੰ ਵੀ ਗੁਰੂ ਸਾਹਿਬ ਕਿਰਪਾ ਕਰਨ, ਸੁਮੱਤ ਬਖਸ਼ਣ, ਅਸੀਂ ਚੰਗੀ ਨੀਅਤ ਨਾਲ, ਚੰਗੇ ਮਨ ਨਾਲ ਇਹ ਸੇਵਾ ਕਰ ਸਕੀਏ। ਅੱਜ ਅਸੀਂ ਇੱਥੇ ਕੈਂਪ ਲਾ ਰਹੇ ਹਾਂ, ਸ਼ਾਇਦ ਹੋ ਸਕਦਾ ਸੀ ਉਹਨਾਂ ਦੀ ਥਾਂ ਤੇ ਅਸੀਂ ਚਲੇ ਜਾਂਦੇ, ਸ਼ਾਇਦ ਸਾਡੇ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ। ਇਹ ਕਰਮਾਂ ਦੇ ਸੌਦੇ ਆ ਭੈਣੋ ਤੇ ਭਰਾਵੋ, ਕਿਹਦਾ ਕਦੋਂ ਕਿੱਥੇ ਕਿਵੇਂ ਇਹ ਸਭ ਉਹਦੇ ਹੱਥ ਵੱਸ ਆ। ਬਸ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਜਿਹੜੀਆਂ ਡਿਊਟੀਆਂ ਤੁਸੀਂ ਲਾਈਆਂ ਅਸੀਂ ਚੰਗੇ ਮਨ ਨਾਲ ਨਿਭਾ ਸਕੀਏ। ਔਰ ਅੱਜ ਹਰ ਇੱਕ ਬੰਦਾ ਬਸ ਆਪਣੀ ਮੈਂ, ਮੇਰੀ, ਮੈਨੂੰ ਦੇ ਵਿੱਚ ਪਿਆ ਹੋਇਆ। ਸਾਨੂੰ waheguru ਸੁਮੱਤ ਬਖਸ਼ਣ, ਬਸ ਅਸੀਂ ਆਪਣੇ ਫਰਜ਼ ਨਿਭਾ ਸਕੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।